ਜਿਸ ਦਾ ਮਾਲਕ ਨੂੰ ਰੱਖਣਾ ਚਾਹੁੰਦਾ ਨਾ ਉਹਨੂੰ ਇੱਥੇ ਕੋਈ ਬਰਬਾਦ ਨਹੀਂ ਕਰ ਸਕਦਾ ਉਹਨੂੰ ਇੱਥੇ ਕੋਈ ਤੋੜ ਨਹੀਂ ਸਕਦਾ ਜਿਸ ਦਾ ਸਾਹਿਬ ਡਾਡਾ ਹੋਏ ਤਿਸ ਨੂੰ ਮਾਰ ਨਹੀਂ ਸਕਕੇ ਕੋਈ ਕੋਈ ਤੁਹਾਡਾ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਜਦੋਂ ਤੱਕ ਤੁਹਾਡੇ ਸਿਰ ਤੇ ਮਾਲਕ ਦਾ ਹੱਥ ਹੈ ਤੁਹਾਨੂੰ ਆਪਣੇ ਗੁਰੂ ਤੇ ਭਰੋਸਾ ਆਉਣਾ ਚਾਹੀਦਾ ਤੁਹਾਡੇ ਮਨ 'ਚ ਪੱਕਾ ਵਿਸ਼ਵਾਸ ਹੋਣਾ ਚਾਹੀਦਾ ਕਿ ਮੇਰਾ ਗੁਰੂ ਹਰ ਵੇਲੇ ਮੇਰੇ ਅੰਗ ਸੰਗ ਹੈ ਕਦੇ ਵੀ ਥੋੜਾ ਜਿਹਾ ਦੁੱਖ ਆ ਜਾਏ ਥੋੜੀ ਤਕਲੀਫ ਆ ਜਾਏ ਤੇ ਡਰ ਨਹੀਂ ਜਣਾ ਇਹ ਨਹੀਂ ਕਰਨਾ ਕਿ ਰੱਬ ਨੂੰ ਹੀ ਬਸ ਗੱਲਾਂ ਸੁਣਾਈ ਜਣੀਆਂ ਫਿਰ ਕਿ ਮੇਰੇ ਤੇ ਕੋ ਪਾਈ ਜਨਾਂ ਰੱਬਾ ਦੁੱਖ ਮੈਂ ਤਾਂ ਬੜਾ ਪਾਠ ਪੂਜਾ ਕਰਦਾ ਐ ਗੱਲਾਂ ਨਹੀਂ ਕਰਨੀਆਂ ਪ੍ਰਮਾਤਮਾ ਦੇ ਅੱਗੇ ਜਾ ਕੇ ਕਦੇ ਵੀ ਆਪਣੀ ਜ਼ਿੰਦਗੀ 'ਚ ਡਰਨਾ ਨਹੀਂ ਆਪਣੇ ਮਨ ਨੂੰ ਹਮੇਸ਼ਾ ਇਹ ਤਸੱਲੀ ਦੇਣੀ ਹੈ ਤੇ ਮਨ ਨੂੰ ਇਹੋ ਹੀ ਫ਼ੈਸਲਾ ਦੇਣਾ ਕਿ ਮੇਰਾ ਮਾਲਕ ਬੈਠਾ ਮੇਰਾ ਇੱਥੇ ਕੋਈ ਕੁਝ ਨਹੀਂ ਵਿਗਾੜ ਸਕਦਾ ਜੇ ਮੇਰੀ ਅੱਜ ਸਾਰੇ ਬਾਹ ਛੱਡ ਕੇ ਜਾ ਰਿਹਾ ਕੋਈ ਗੱਲ ਨਹੀਂ ਮੈਨੂੰ ਮੇਰੇ ਮਾਲਕ ਦਾ ਹੀ ਓਟ ਆਸਰਾ ਹੈ ਮੇਰਾ ਗੁਰੂ ਮੇਰੇ ਨਾਲ ਬੈਠਾ ਮੈਨੂੰ ਕਿਸੇ ਦੀ ਲੋੜ ਹੀ ਨਹੀਂ ਗਈ ਐਨੇ ਮਜ਼ਬੂਤ ਬਣ ਜਾਊਗਾ ਨਾ ਜਦੋਂ ਅੰਦਰੋਂ ਅੰਨੇ ਮੈਂ ਬੁੱਧ ਭੰਜੋਗੇ ਨਾ ਕਿ ਗੁਰੂ ਤੇ ਪੱਕਾ ਵਿਸ਼ਵਾਸ ਕਰਕੇ ਬਹਿ ਜੋਗੇ ਕਿ ਮੇਰਾ ਗੁਰੂ ਮੇਰੇ ਨਾਲ ਗਲਤ ਨਹੀਂ ਕਰ ਸਕਦਾ ਫਰਕ ਨਹੀਂ ਪੈਂਦਾ ਜਿੱਦਾਂ ਦਾ ਮਰਜੀ ਸਮਾਂ ਚੱਲਦਾ ਹੋਵੇ ਹੋ ਸਕਦਾ ਬਹੁਤ ਔਖਾ ਸਮਾਂ ਆਇਆ ਹੋਵੇ ਤੁਹਾਡੇ ਸਿਰ ਤੇ ਕਿ ਤੁਹਾਨੂੰ ਅੱਗੇ ਦਾ ਕੁਝ ਵੀ ਨਾ ਪਤਾ ਲੱਗਦਾ ਹੋਵੇ ਤੇ ਤੁਹਾਡੇ ਮਨ 'ਚ ਸਿਰਫ ਗਲਤ ਖਿਆਲ ਹੀ ਆਉਂਦੇ ਹੋਣ ਇੱਕ ਸਵਾਲ ਬੜਾ ਘੁੰਮਦਾ ਦਿਮਾਗ 'ਚ ਕਿ ਰੱਬ ਨੇ ਮੇਰੇ ਨਾਲ ਹੀ ਕਿਉਂ ਕੀਤਾ ਅਕਸਰ ਦੇਖਣਾ ਜਦੋਂ ਸਿਰ ਤੇ ਬਹੁਤ ਔਖਾ ਸਮਾਂ ਆਇਆ ਹੁੰਦਾ ਨਾ ਠੀਕ ਹੈ ਕਿਸੇ ਦੀਆਂ ਗੱਲਾਂ ਦੀ ਪਰਵਾਹ ਨਾ ਕਰਿਆ ਕਰੋ ਪਰ ਆਪਣੇ ਮਨ 'ਚ ਵੀ ਬੰਦੇ ਦੇ ਇਹ ਸਵਾਲ ਜਰੂਰ ਆਉਂਦਾ ਕਿ ਰੱਬ ਨੇ ਮੇਰ ਨਾਲ ਹੀ ਕਿਉਂ ਕੀਤਾ ਮੈਂ ਤਾਂ ਕਦੀ ਕਿਸੇ ਦਾ ਮਾੜਾ ਕੀਤਾ ਨਹੀਂ ਮੈਂ ਤਾਂ ਚੰਗੇ ਪਾਸੇ ਜਾਂਦਾ ਚੰਗਾ ਹੀ ਬੋਲਦਾ ਚੰਗਾ ਹੀ ਕਰਦਾ ਕਿਸੇ ਦਾ ਮਾੜਾ ਕਰਨ ਲੱਗੇ ਡਰਦਾ ਵੀ ਹਾਂ ਫਿਰ ਵੀ ਇੰਨਾ ਜ਼ਿਆਦਾ ਮੇਨਾਂ ਜੋ ਮਾੜਾ ਹੋ ਗਿਆ ਤੇ ਉਦੋਂ ਆਪਣੇ ਮਨ ਨੂੰ ਆਪਣੇ ਦਿਲ ਨੂੰ ਇੱਕੋ ਹੀ ਤਸੱਲੀ ਦੇਣੀ ਹੈ ਇੱਕੋ ਹੀ ਹੌਸਲਾ ਦੇਣਾ ਕਿ ਮੇਰਾ ਗੁਰੂ ਗਲਤ ਨਹੀਂ ਕਰ ਸਕਦਾ ਜੇ ਕੁਝ ਗਲਤ ਹੋ ਗਿਆ ਨਾ ਅੱਜ ਤੇ ਹਮੇਸ਼ਾ ਦਾ ਦੂਜਾ ਪੱਖ ਸੋਚ ਲਿਆ ਕਰੋ ਕਿ ਸ਼ਾਇਦ ਬਹੁਤ ਜ਼ਿਆਦਾ ਗਲਤ ਉਹ ਨਾ ਸੀ ਪਤਾ ਨਹੀਂ ਫਿਰ ਮੈਂ ਕੀ ਕਰਦਾ ਮੇਰੇ ਗੁਰੂ ਨੇ ਤਾਂ ਮੈਨੂੰ ਬਚਾ ਲਿਆ ਹੱਥ ਦੇ ਕੇ مشੈ ਸੋਚਿਆ ਕਰੋ ਚੰਗਿਆਂ ਨਾਲ ਚੰਗਾ ਹੀ ਹੁੰਦਾ ਗੱਲ ਯਾਦ ਰੱਖਿਆ ਕਰੋ ਮਾੜਾ ਨਹੀਂ ਜੀ ਹੋ ਸਕਦਾ ਸੋ ਠੀਕ ਆ ਜਨਾ ਸਮਝ ਜਾਵੇ ਉਹ ਗੱਲ ਵੱਖਰੀ ਐ ਪਰ ਜਦੋਂ ਸਮਾਂ ਲੰਘਦਾ ਨਾ ਉਹ ਬੰਦੇ ਨੂੰ ਆਪੇ ਪਤਾ ਲੱਗ ਜਾਂਦਾ ਗੁਰੂ ਨੇ ਕੁਝ ਵੀ ਗਲਤ ਨਹੀਂ ਕੀਤਾ ਉਹਨੇ ਤਾਂ ਹਮੇਸ਼ਾ ਬਚਾਇਆ ਹੀ ਐ ਸਾਨੂੰ ਕੀ ਪਤਾ ਆਪਾਂ ਤਾਂ ਤਿੰਨੇ ਓਖੇ ਰਹਾ ਦੇ ਚੱਲ ਬੰਨੇ ਅੱਗੇ ਖਾਈ ਹੁੰਦੀ ਸਮੁੰਦਰਾਂ ਦੀ ਪਰਮਾਤਮਾ ਹੱਥ ਦੇ ਕੇ ਬਚਾ ਲੈਂਦਾ ਆਪਣੇ ਭਗਤ ਨੂੰ ਲੱਖ ਦਰਵਾਜਾ ਵੀ ਤੁਹਾਡੇ ਲਈ ਦੁਨੀਆ ਨੇ ਬੰਦ ਕਰਤਾ ਹੋਵੇ ਨਾ ਕੱਲੇ-ਕੱਲੇ ਬੰਦੇ ਨੇ ਤੁਹਾਡੀ ਬਾਹ ਛੱਡਦੀ ਹੋਵੇ ਪਰ ਜਦੋਂ ਉਹ ਆਪਣੀ ਕਿਰਪਾ ਕਰਨ ਤੇ ਆ ਗਿਆ ਨਾ ਲੱਖ ਛਡੋ ਕਰੋੜਾਂ ਦਰਵਾਜੇ ਖੋਲ ਲੈਣੇ ਤੁਹਾਡੇ ਲਈ ਉਹਦੀ ਮਿਹਰ ਹੋ ਗਈ ਨਾ ਤੋਨੇ ਦੁਨੀਆ ਭਰ ਦੇ ਸੁੱਖ ਖਜ਼ਾਨੇ ਤੁਹਾਡੇ ਲਈ ਅੱਗੇ ਕਰਦਨੇ ਆ ਕਿ ਜਿੰਨੇ ਮਰਜੀ ਸੁੱਖ ਭੋਗ ਹਣ ਡਰਨਾ ਹੀ ਨਹੀਂ ਮੈਂ ਕੰਨਾ ਬਾਬਾ ਦੀ ਸੀਂ ਦੇ ਭਰੋਸਾ ਰੱਖੋ ਦੇਖਣਾ ਬਹੁਤ ਚੰਗਾ ਆਏਗਾ ਐਸਾ ਮਲ ਹੋਣ ਕਿ ਦੁੱਖ ਨਿਕਲ ਗਏ ਜਿੰਨਾ ਦੁੱਖ ਆਇਆ ਆਇ ਸੀ ਨਿਕਲ ਗਿਆ ਮਾਲਕ ਦਾ ਨਾਮ ਲੈ ਕੇ ਹੁਣ ਅਗਲਾ ਸਮਾ ਜਦਾ ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ ਚ ਲੈ